ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਆਏ ਸੀਗੇ ਆਪਣੇ ਖੇਤ। ਆਹ ਦੇਖੋ ਆਹ ਮੋਟਰ ਤੇ, ਤੇ ਜਿਹੜਾ ਸਟਾਰਟਰ ਹੈਗਾ, ਸਟਾਰਟਰ ਆਪਣਾ ਟੇਢਾ ਹੋ ਰਿਹਾ ਮੋਟਰ ਵਾਲੇ ਕੋਠੇ 'ਚ। ਮੋਟਰ ਦਾ ਸਟਾਰਟਰ ਹੈਗਾ ਇਹ, ਚਾਲੀ ਦੀ ਮੋਟਰ ਪਾਈ ਹੋਈ ਹੈਗੀ ਤੇ ਬੋਰ 'ਚ ਸਟਾਰਟਰ ਹੈ ਜਿਹੜਾ ਆਪਣਾ, ਇਹ ਤਰੇਹਠ ਦਾ ਹੈਗਾ, ਤਰੇਹਠ ਐਂਪੀਅਰ ਦਾ। ਆ ਇੱਧਰ ਤੁਹਾਨੂੰ ਟਰਾਂਸਫਾਰਮ ਵੀ ਦਿਖਾਣਾ। ਟਰਾਂਸਫਾਰਮ ਆਪਣਾ ਆਪਦਾ ਰੱਖਿਆ ਮੋਟਰ ਤੇ, ਕੱਲਿਆਂ ਦਾ ਹੀ ਹੈਗਾ। ਤੇ ਇਹਦਾ ਨਾ ਟੇਢਾ ਹੋ ਰਿਹਾ ਸੀਗਾ, ਦੋ ਸਾਲ ਹੋ ਗਏ ਇਹਨੂੰ ਟੇਢਾ ਹੋਏ ਨੂੰ। ਬਾਈ ਨੂੰ ਮੈਨੂੰ ਕਹਿੰਦੇ ਨੂੰ ਕਿੰਨੇ ਚਿਰ ਹੋ ਗਿਆ, ਕਹਿੰਦਾ ਇਹਨੂੰ ਸਿੱਧਾ ਕਰਕੇ ਲਾ ਦੇ ਯਾਰ, ਲਾ ਦੇ, ਤੂੰ ਮਿਸਤਰੀ ਹੈਗਾ, ਤੇਰੇ ਕੋਲੇ ਸਾਰੇ ਸੰਦ ਨੇ। ਆਹ ਪਏ ਨੇ ਆਪਣੇ ਸੰਦ ਖੰਡਿਆਈ ਸਾਰੇ। ਤੇ ਇਹਨੂੰ ਮੈਂ ਤੇ ਸਿੱਧਾ ਕਰਕੇ ਲਾਣਾ ਹੁਣ। ਟਰਾਂਸਫਾਰਮ ਦਾ ਘੋੜਾ ਦਿੱਤਾ ਡੇਗ, ਤੇ ਹੁਣ ਇੱਧਰ ਆ ਕੇ ਮੈਂ ਇਹ 'ਚ ਲਾਉਣਾਗਾ ਇਹ ਸਿੱਧਾ ਕਰਕੇ। ਭਾਰੀ ਬਹੁਤ ਹੈਗਾ ਇਹ, ਘੱਟੋ ਘੱਟ ਇਹ 'ਚ ਬੱਤੀ ਕਿਲੋ ਭਾਰ ਹੈਗਾ। ਜਣਾ ਮੈਂ ਇਕੱਲਾ, ਮੇਰੇ ਨਾਲ ਮੇਰਾ ਭਤੀਜਾ ਛੋਟਾ ਜਿਹਾ, ਇਹਨੂੰ ਕਹੂੰਗਾ ਨਿਸ਼ਾਨੀਆਂ ਲਾ ਦੇ ਤੇ ਮੈਂ ਇਹਨੂੰ ਫੜ ਕੇ ਰੱਖੂੰਗਾ। ਗਰਮੀ ਬੜੀ ਜ਼ਿਆਦਾ, ਮੁੜਕੋ ਮੁੜਕੀ ਹੋਣਾ, ਪੂਰੀ ਗਰਮੀ ਹੈ, ਧੁੱਪ ਵੀ ਤੇਜ਼ ਹੈ। ਆਪਣੇ ਕੋਈ ਇੱਥੇ ਦਰਖਤ ਨਹੀਂ ਲੱਗਿਆ ਹੋਇਆ ਹੈਗਾ ਬੋਰ ਤੇ। ਇੱਧਰ ਵੱਟ ਤੇ ਲੱਗੇ ਹੋਏ ਨੇ ਵਾਹਵਾ ਸਾਰੇ, ਪਰ ਇੱਥੇ ਬੋਰ ਤੇ ਲਾਇਆ ਸੀ ਸੁੱਕ ਜਾਂਦਾ ਹੈਗਾ। ਜਿਵੇਂ ਹੁਣ ਆਹ ਲਾਇਆ ਸੀਗਾ ਇੱਕ ਪੇਡਾ, ਇਹ ਸੁੱਕ ਗਿਆ। ਨਾਲੇ ਇਹਨੂੰ ਪਾਣੀ ਪੈਂਦਾ ਇੱਥੇ ਜੜ 'ਚ, ਜਿਹੜਾ ਵੀ ਪਾਈਪਲਾਈਨ ਪਾਈ ਹੋਈ ਹੈ ਨਾ ਇੱਧਰ, ਆਹ ਦੇਖੋ ਤੁਸੀਂ, ਬੋਰ 'ਚੋਂ ਪਾਈਪਲਾਈਨ ਜਾਂਦੀ ਹੈਗੀ, ਪਾਈਪਲਾਈਨ ਪਾਈ ਹੋਈ ਹੈ, ਚੋਂ ਪਾਣੀ ਲੀਕ ਹੁੰਦਾ ਹੈਗਾ, ਉਹ ਸਾਰਾ ਇਹਦੇ ਨਾਲ ਜੜ 'ਚ ਪੈਂਦਾ ਸੀ, ਫਿਰ ਵੀ ਪਤਾ ਨਹੀਂ ਕਿਉਂ ਸੁੱਕ ਗਿਆ। ਤੇ ਕਮੈਂਟ ਕਰਕੇ ਦੱਸਿਓ ਵੀ ਇਹ ਜਿਹੜੇ ਦਰਖਤ ਨੇ ਮੇਰੇ ਸਾਰੇ ਸੁੱਕਣ ਲੱਗ ਰਹੇ ਨੇਗੇ, ਪਤਾ ਨਹੀਂ ਕੀ ਚੱਕਰ ਹੈ ਇਸ ਵਾਰ। ਜਿਹੜੀ ਆ ਪਿਛਲੀ ਵੱਟ ਹੈ ਕਿੱਲੇ ਦੀ, ਐਂ ਤਿੰਨ ਕਿੱਲਿਆਂ ਦੀ ਵੱਟ ਹੈਗੀ ਪੂਰੀ ਧੁਰ ਤੱਕ, ਇਹ ਉਹ ਪਿੱਛੇ ਰਾਹ ਹੈਗਾ। ਤੇ ਵਿੱਚੋਂ ਵਿੱਚੋਂ ਬਹੁਤ ਸੁੱਕ ਗਏ। ਪਹਿਲਾਂ ਇੱਥੇ ਦਸ ਟਾਹਲੀਆਂ ਹੁੰਦੀਆਂ ਸੀ ਘੱਟੋ ਘੱਟ, ਸਾਰੀਆਂ ਸੁੱਕ ਗਈਆਂ।
ਕੀ ਕਰਦੇ ਚਾਚਾ?
ਤਾਂ ਸਟਾਰਟਰ ਟੇਢਾ ਹੋ ਰਿਹਾ ਹੈਗਾ, ਇਹਨੂੰ ਕਰਾਂਗੇ ਸੈੱਟ ਆਪਾਂ, ਮੋਹਰੇ ਮਾਰ ਕੇ ਲਾਵਾਂਗੇ, ਸਿੱਧਾ ਕਰਕੇ ਲਾਵਾਂਗੇ।
ਅੱਛਾ, ਅੱਛਾ, ਅੱਛਾ।
ਟੇਢਾ ਹੋ ਗਿਆ, ਨੇਰੀ ਨੇ ਕਰਤਾ। ਤੇ ਇਹਦਾ ਕਰਦੇ ਆਪਾਂ ਇਲਾਜ।
ਮੈਂ ਨਾ ਕਿੱਲਾਂ ਦੀ ਨਿਸ਼ਾਨੀ ਲਵਾਈ ਚੰਗਾ, ਮੈਂ ਫੜ ਕੇ ਰੱਖੂੰਗਾ ਮੋਹਰਿਆਂ ਤੇ, ਤੂੰ ਨਿਸ਼ਾਨੀ ਲਾ ਦੀ, ਠੀਕ ਹੈ?
ਠੀਕ ਠੀਕ ਹੈ।
ਸਟਾਰਟਰ ਵਾਲੇ ਮੋਹਰੇ ਮਾਰਨ ਲੱਗਿਆ ਤੇ ਹੈਮਰ ਹੋ ਗਈ ਖਰਾਬ। ਇੱਥੇ ਲਾਈਟ ਵੱਧ ਹੁੰਦੀ ਹੈ ਨਾ ਖੇਤ ਵਾਲੀ, ਖੇਤ ਵਾਲੀ ਲਾਈਟ ਘਰ ਵਾਲੀ ਲਾਈਟ ਨਾਲੋਂ ਜ਼ਿਆਦਾ ਹੁੰਦੀ ਹੈ।
ਹੂੰ।
ਤੇ ਫਿਰ ਕੀ ਹੋ ਗਿਆ, ਆਪਾਂ ਆਪ ਮਿਸਤਰੀ ਆਂਗੇ, ਠੀਕ ਕਰ ਲਾਂਗੇ, ਕੋਈ ਟੈਨਸ਼ਨ ਨਹੀਂ। ਆਪ ਮਿਸਤਰੀ ਹੋਣ ਦਾ ਆਹੀ ਤਾਂ ਫਾਇਦਾ ਹੈਗਾ ਆਪਣੇ,
ਹੂੰ।
ਖੁਦ ਮਿਸਤਰੀ ਹੋਣ ਦਾ ਹੀ ਫਾਇਦਾ ਹੈ। ਕਰਤੀ ਠੀਕ, ਹੁਣ ਚਲਾਵਾਂਗੇ।
ਹਾਂ।
ਕਈ ਦਿਨਾਂ ਤੋਂ ਦੇਖਣ ਲੱਗ ਰਿਹਾ ਸੀ ਕਿ ਮੈਂ ਲੈ ਮੋਹਰੇ ਮਾਰੂੰਗਾ, ਸਟਾਰਟਰ ਲਮਕਿਆ ਪਿਆ ਹੈਗਾ। ਬਾਈ ਨੇ ਵੀ ਕਹਿਤਾ ਸੀ, ਕਹਿੰਦਾ ਸਟਾਰਟਰ ਲਮਕਿਆ ਪਿਆ ਬਾਈ, ਉਹਦਾ ਹੱਲ ਕਰ, ਨਹੀਂ ਉਹ ਜਮੀ ਟੁੱਟ ਕੇ ਡਿੱਗ ਪਊਗਾ, ਤਾਰਾਂ ਟੁੱਟ ਜਾਣਗੀਆਂ। ਫਿਰ ਮੈਨੂੰ ਅੱਜ ਟਾਈਮ ਲੱਗਿਆ, ਮੈਂ ਅੱਜ ਸਵੇਰੇ ਹੀ ਆ ਗਿਆ ਖੇਤ। ਸਵੇਰੇ ਆ ਕੇ ਤੇ ਫਿਰ ਆਪਦਾ ਕਰ ਲਿਆ ਕੰਮ ਸ਼ੁਰੂ। ਪਹਿਲਾਂ ਟਰਾਂਸਫਾਰਮਰ ਦਾ ਘੋੜਾ ਡਿੱਗ ਗਿਆ, ਫਿਰ ਸਟਾਰਟਰ ਪੱਟਿਆ ਹੈਗਾ। ਸਟਾਰਟਰ ਪੱਟ ਕੇ ਤੇ ਦੁਬਾਰੇ ਘੋੜਾ ਚੱਕ ਕੇ ਜਦੋਂ ਚਲਾ ਕੇ ਦੇਖੀ, ਹੈਮਰ ਨਹੀਂ ਚੱਲੀ। ਕਿਹੜਾ ਇੱਕ ਵਾਰੀ ਖਰਰ ਜੇ ਕਰਕੇ ਹਟ ਗਈ। ਜ਼ਿਆਦਾ ਲਾਈਟ ਹੁੰਦੀ ਨੇ ਇਹਦੀ, ਦੋ ਸੌ ਚਾਲੀ ਹੁੰਦੀ ਹੈ ਇੱਕ ਇੱਕ ਤਾਰ 'ਚ, ਤਿੰਨ ਤਾਰਾਂ ਹੁੰਦੀਆਂ ਨੇ। ਚਾਰ ਸੌ ਚਾਲੀ ਵੋਲਟ ਆਉਂਦੀ ਹੈ ਖੇਤ ਵਾਲੀ ਲਾਈਟ, ਘਰ ਵਾਲੀ ਹੁੰਦੀ ਹੈ ਦੋ ਸੌ ਵੀਹ। ਹੁਣ ਆਪਾਂ ਦੇਖਦੇ ਹਾਂ ਚੈੱਕ ਕਰਕੇ। ਆਇਆ ਫਿਰ ਮੁੰਡਿਆ, ਲਾਈਟ ਚਾਲੂ ਹੈਗੀ, ਲਾਈਟ
ਹੂੰ।
ਚਲਾ ਰੱਖੀ ਹੈ, ਉਧਰੋਂ ਘੋੜਾ ਚੱਕ ਰੱਖਿਆ ਮੈਂ।
ਕਰੰਟ ਕਰੰਟ ਆ ਜੂਗਾ, ਬੰਦ ਕਰ ਲਾ ਪਹਿਲਾਂ।
ਆਪਾਂ ਖੜਿਆਰੀ ਖੜਿਆਰੀ ਆ ਪੁੱਤ, ਖੜਿਆਰੀ ਆ। इसको कहते हैं लोड करना, ਤਾਨ ਜੇ ਜਿਸ ਤੇ ਤਾਨਨਾ ਹੈ। ਖੁੱਲਾ ਹੋਰ ਕਰ ਦਈਏ। ਪਹਿਲਾਂ ਇੱਕ ਨਟ ਤੇ ਟੰਗ ਲਾਂਗੇ, ਇੱਕ ਨਟ ਤੇ ਟੰਗ ਕੇ ਨਾ ਫਿਰ ਦੂਜੇ ਹੀ ਨਿਸ਼ਾਨੀ ਲਾਵਾਂਗੇ।
ਹੂੰ। ਠੀਕ ਆ।
ਥੋੜਾ ਬਲ ਲੱਗਦਾ ਇਹ ਚ ਯਾਰ। ਆਪਾਂ ਤਿੰਨ ਸੂਤ ਦੇ ਕਾਬਲੇ ਲੈਣੇ ਨੇ ਇਹ। ਜੇ ਤਾਂ ਨੌ ਇੰਚੀ ਕੰਧ ਹੈ ਫਿਰ ਤਾਂ ਇਹ ਤੇ ਲੱਗਣਗੇ ਬਾਰਾਂ ਇੰਚੀ ਕਾਬਲੇ, ਜੇ ਹੈਗੀ ਹੈਗੀ ਚਾਰ ਇੰਚੀ ਕੰਧ ਫਿਰ ਲੱਗਣਗੇ ਦਸ ਇੰਚੀ ਕਾਬਲੇ।
ਠੀਕ।
ਓਕੇ,
ਓਕੇ ਆ।
ਤੇ ਪਹਿਲਾਂ ਘੋੜਾ ਡਿੱਗੀਏ,
ਹੋਰ ਕਿਤੇ ਕਰੰਟ ਆ ਜੀ।
ਫਿਰ ਚੱਕ ਕੇ ਟੰਗੂਗਾ ਨਾ, ਫਿਰ ਦੁਬਾਰੇ ਫਿਰ ਘੋੜਾ ਲਾਣਾ ਪਊ ਆਪਾਂ ਨੂੰ। ਟਰਾਂਸਫਾਰਮ ਦਾ ਘੋੜਾ, ਟਰਾਂਸਫਾਰਮ ਹੀ ਦਿਖਾ ਦੇ ਉੱਤੇ ਕਿਹੜਾ।
ਡਿੱਗ ਤੇ ਭੀੜ ਹੈ ਨਾ, ਛੋਟਾ ਇਕੱਲਾ ਸਟਾਰਟਰ ਵਾਸਤੇ ਬਣਾਇਆ ਹੋਇਆ ਆਪਾਂ।
ਹਾਂ।
ਸਟਾਰਟਰ ਮਹਿੰਗਾ ਹੁੰਦਾ ਹੈਗਾ, ਉਹ ਆਪਾਂ ਪੱਚੀ ਹਜ਼ਾਰ ਦਾ ਆਇਆ ਸੀਗਾ ਉਦੋਂ, ਹੁਣ ਇਹਦਾ ਰੇਟ ਅਠਾਈ ਉਨੱਤੀ ਹਜ਼ਾਰ ਰੁਪਏ ਹੈਗਾ। ਇਹ ਤਰੇਹਠ ਦੀ ਮੋਟਰ ਚੜਾਊਗਾ, ਸੱਠ ਦੀ ਮੋਟਰ ਚਲਾ ਦੂਗਾ। ਆਪਾਂ ਨਾਲੇ ਚਾਲੀ ਦੀ ਮੋਟਰ ਹੀ ਪਾਈ ਹੋਈ ਹੈਗੀ, ਹਲੇ ਤਾਂ ਬਹੁਤ ਟਾਈਮ ਆਪਾਂ ਨੂੰ ਕੰਮ ਦਊਗਾ। ਇਹ ਨਵਾਂ ਸਟਾਰਟਰ ਐਸ ਕੇ ਕੰਪਨੀ ਦਾ ਹੈਗਾ। ਆਹ ਦੇਖੋ ਤੁਹਾਨੂੰ ਦਿਖਾ ਦੇਣਾ, ਆਹ ਦੇਖੋ ਤੁਹਾਨੂੰ ਦਿਖਾ ਦੇਣਾ, ਐਸ ਕੇ ਕੰਪਨੀ ਦਾ ਇਹ ਸੌ ਪੰਜ ਏ ਐਸ ਕੇ ਸੱਠ, ਸੱਠ ਦੀ ਮੋਟਰ ਚਲਾਉਂਦਾ ਇਹ। ਆਪਣੇ ਤਾਂ ਚਾਲੀ ਦੀ ਪਾਈ ਹੋਈ ਹੈਗੀ ਬੋਰ 'ਚ। ਆਪਣੇ ਪਾਣੀ ਬਹੁਤ ਡੂੰਘਾ ਹੈਗਾ, ਚਾਰ ਸੌ ਚਾਲੀ ਫੁੱਟ ਤੇ ਜਾ ਰਿਹਾ ਹੈਗਾ। ਜਿਹੜਾ ਆਪਣਾ ਬੋਰ ਕਰਿਆ ਛੇ ਸੌ ਫੁੱਟ ਤੇ ਕਰਿਆ ਇਹ ਬੋਰ। ਤੇ ਇਹ ਬੋਰ ਹੈਗਾ ਮੇਰਾ ਆਪਦਾ ਤੇ ਆਪਣਾ ਸਾਂਝਾ ਬੋਰ ਹੈਗਾ। ਸਾਂਝੇ ਬੋਰ 'ਚ ਪਾਈ ਹੋਈ ਹੈਗੀ ਆਪਾਂ ਪੰਜਾਹ ਦੀ ਮੋਟਰ, ਉਹਦਾ ਟਰਾਂਸਫਾਰਮਰ ਅੱਡ ਹੈ। ਹਾਂ, ਉਹ ਸਾਡੇ ਸਾਰੇ ਘਰਾਂ ਦਾ ਸਾਂਝਾ ਹੈਗਾ। ਪਾਈਪਲਾਈਨ ਇੱਥੋਂ ਪਾ ਕੇ ਸਾਰੇ ਕਿੱਲਿਆਂ ਨੂੰ, ਜਿਹੜੇ ਜਿਹੜੇ ਕਿੱਲਾ ਲੈਣ ਤੇ ਜਿੱਥੇ ਜਿੱਥੇ ਲੋੜ ਹੈਗੀ ਉੱਥੇ ਉੱਥੇ ਅਸੀਂ ਪਾਣੀ ਲੈ ਜਾ ਰੱਖਿਆ ਹੈਗਾ। ਬਲਰਾਮ ਨਿੱਕੂ ਕੋਠਾ ਆਪਣਾ। ਚੱਲ ਫਿਰ ਮੈਂ ਇਹਨੂੰ ਕਰਦਾ ਫਿੱਟ।
ਠੀਕ ਹੈ। ਆਹ ਦੇ।
ਚੱਲ ਪਈ ਮੋਟਰ,
ਹਾਂ, ਚੱਲ ਵੀ।
ਚੱਲ ਪਈ। ਜਿਹੜਾ ਆਪਣਾ ਟਰਾਂਸਫਾਰਮ ਹੈਗਾ, ਆਹ ਟਰਾਂਸਫਾਰਮ ਹੈ ਤਰੇਹਠ ਦਾ ਹੈਗਾ ਤੇ ਇਹਦਾ ਸਿੱਕਾ ਦਾ ਲੈ ਦਿਖਾ ਦੇ ਅੱਗੇ।
ਹਾਂ। ਹਾਂ।
ਇਹ ਸੱਠ ਅੱਪ ਦਾ ਹੈਗਾ, ਇਹ ਤੇ ਸੱਠ ਦੀ ਮੋਟਰ ਚੱਲ ਸਕਦੀ ਹੈ। ਸੱਠ ਦੀ ਕੀ ਆਪਾਂ ਸੱਤਰ ਦੀ ਵੀ ਚਲਾ ਸਕਦੇ ਆਂਗੇ, ਪੱਖਾ ਵੱਡਾ ਕਰ ਸਕਦੇ ਆਂਗੇ। ਤੇ ਜਿਹੜੀ ਹੁਣ ਆਪਣੀ ਮੋਟਰ ਪਾਈ ਹੋਈ ਹੈਗੀ ਬੋਰ 'ਚ, ਇਹ ਪਾਈ ਹੈਗੀ ਚਾਲੀ ਦੀ।
ਹਾਂ।
ਹਾਲੇ ਆਪਾਂ ਨੂੰ ਲੋੜ ਨਹੀਂ, ਆਪਣਾ ਪਾਣੀ ਨਾਲ ਸਰੀ ਜਾਂਦਾ ਹੈਗਾ, ਆਪਣਾ ਝੋਨਾ ਸਾਰਾ ਵਧੀਆ ਲੱਗੀ ਜਾਂਦਾ ਹੈਗਾ ਪਿਛਲੇ ਅੱਠ ਨੌ ਸਾਲਾਂ ਤੋਂ। ਤੇ ਜਿਹੜਾ ਟਰਾਂਸਫਾਰਮ ਹੈ ਆਪਾਂ ਆਪਣਾ ਆਪਦਾ ਲਿਆ ਕੇ ਰੱਖ ਰੱਖਿਆ ਹੈਗਾ ਪਿੱਛੋਂ ਤਾਰਾਂ ਪਾ ਕੇ। ਇਹ ਵੀ ਤਰੇਹਠ ਦਾ ਟਰਾਂਸਫਾਰਮ ਹੈ। ਹਜੇ ਮੈਨੂੰ ਲੱਗਦਾ ਜਦੋਂ ਤੱਕ ਆਪਣਾ ਕ੍ਰਿਸ਼ਨ ਵੱਡਾ ਹੋਊਗਾ, ਇਹ ਕ੍ਰਿਸ਼ਨ ਜਦੋਂ ਵੱਡਾ ਹੋਊ ਖੇਤੀ ਕਰਨ ਲੱਗੂ, ਉਹ ਤੱਕ ਇਹ ਟਰਾਂਸਫਾਰਮ ਕਿਧਰੇ ਨਹੀਂ ਜਾਂਦਾ, ਨਾ ਕੋਈ ਤਾਰ ਮੱਚੇ ਤੇ ਨਾ ਹੀ ਇਹਦਾ ਸਟਾਰਟਰ ਖਰਾਬ ਹੋਵੇ। ਸਟਾਰਟਰ ਅਸੀਂ ਪਹਿਲੇ ਹੀ ਲਿਆਏ ਸੀਗੇ, ਪੱਚੀ ਹਜ਼ਾਰ ਦਾ ਆਇਆ ਸੀ ਇਹ ਉਸ ਟਾਈਮ ਸਿੱਕਾ ਕੰਪਨੀ ਦਾ। ਤੇ ਇਹ ਹੈਗਾ ਛੇ ਸੱਤ ਸਾਲ ਪੁਰਾਣਾ, ਕੁਛ ਵੀ ਨਹੀਂ ਮੱਚਿਆ ਰਿਹਾ, ਕਵੈਲਾ ਨਹੀਂ ਮੱਚਿਆ, ਕੁਛ ਨਹੀਂ। ਫਿਊਜ਼ ਮੱਚਦਾ ਹੁੰਦਾ ਹੈਗਾ, ਫਿਊਜ਼ ਮੈਂ ਬਦਲ ਦੇਣਾ ਹੁੰਦਾ ਹੈਗਾ, ਵਿਚਾਲੜਾ ਫਿਊਜ਼ ਦੁਬਾਰੇ ਪਾਇਆ ਵੱਡਾ। ਤਾਰ ਕੇਬਲ ਵਧੀਆ ਪਾਈ ਹੋਈ ਹੈਗੀ, ਐਨ ਜਮਾ ਸਾਰਾ ਕੰਮ ਅਸੀਂ ਇੱਕ ਨੰਬਰ ਕਰਿਆ ਹੋਇਆ ਹੈਗਾ। ਜਿਹੜੀ ਆ ਮੋਟਰ ਹੈਗੀ ਇਹ ਕ੍ਰਿਸ਼ਨ ਤੇ ਆ ਮੇਰੀ ਸਾਂਝੀ ਹੈ, ਕ੍ਰਿਸ਼ਨ ਸੰਗ ਦਾ ਹੈਗਾ। ਪਾਣੀ ਜਾਣ ਲੱਗ ਗਿਆ, ਉਹ ਫਿਰਦਾ ਇਹਦਾ ਤਾਇਆ, ਉਹ ਫਿਰਦਾ, ਜ਼ੂਮ ਕਰਕੇ ਦੇਖੋ ਨਾ, ਹਾਂ ਉਹ ਫਿਰਦਾ ਵੱਟ ਤੇ, ਉਹ ਦੇਖਦਾ ਓਏ, ਉਹ ਪਾਣੀ ਦੇਖ ਕੇ ਆਏਗਾ। ਪਾਈਪ ਲਾਈਨ ਵਾਲਾ ਨੱਕਾ ਬਣਿਆ ਹੋਇਆ ਹੈਗਾ ਤੇ ਉਹ ਚ ਦੇਖ ਕੇ ਆਇਆ ਪਾਣੀ, ਉਹ ਖੋਲ ਕੇ ਆਏਗਾ। ਤੇ ਝੋਨਾ ਆਪਣਾ ਸਾਰੇ ਕਿੱਲਿਆਂ ਚ ਲੱਗ ਗਿਆ, ਬਸ ਚਾਰ ਕਿੱਲੇ ਰਹਿ ਗਏ ਮੇਰੇ ਮੇਰੇ ਵਾਲੇ।
ਵੱਟ ਦੇ ਨਾਲ ਨਾਲ ਹੀ ਹੈ ਮੇਰਾ ਵਾਹਣ ਸਾਰਾ, ਇੱਧਰ ਰਾਹ ਦੇ ਨਾਲ ਨਾਲ ਰਾਹ ਹੈ, ਇਹ ਸਾਂਝਾ ਰਾਹ ਹੈ ਰਾਹ। ਹੂੰ ਇਹ ਨਵਾਂ ਨਵਾਂ ਪੇਡਾ ਲਾਇਆ ਸੀ ਪੁੱਤ, ਅਰਜਨ ਇਹ। ਜਿਵੇਂ ਆਹ ਦੇਖੋ ਅਰਜਨ ਹੈਗਾ, ਡੇਕ ਹੈ, ਆਹ ਨਿੰਮ ਲਾ ਰੱਖਿਆ ਤੇ ਆਹ ਟਾਹਲੀ ਆ ਸੁੱਕ ਗਈ ਸਾਰੀ, ਇਹ ਹਰੀ ਨਹੀਂ ਹੋਈ ਹੁਣ ਸਿਆਲ ਦੀ, ਉਦੋਂ ਬਾਅਦ ਸੁੱਕ ਗਈ ਇਹ ਜਮਾ। ਪਹਿਲਾਂ ਇੱਥੇ ਸੀਗੀਆਂ, ਇੱਥੇ ਹੀ ਵਿਚਾਲੇ ਇੱਕ ਟਾਹਲੀ ਸੀ, ਉਹ ਵੀ ਪਿਛਲੇ ਸਾਲ ਸੁੱਕ ਗਈ ਸੀ। ਤੇ ਆਹ ਹੁਣ ਐਤਕੀ ਸੁੱਕੀ ਹੈਗੀ, ਦੋ ਕੁ ਮਹੀਨੇ ਪਹਿਲਾਂ ਸੁੱਕੀ ਆ ਟਾਹਲੀ। ਆਹ ਨਿੰਮ ਮੈਂ ਹੋਰ ਲਾ ਰੱਖਿਆ, ਮੈਂ ਪੱਟਦਾ ਨਹੀਂ ਹੈਗਾ ਕੋਈ ਵੀ ਰੁੱਖ, ਜਿਹੜਾ ਹੁੰਦਾ ਆਪਦੇ ਆਪ ਹੋ ਜਾਂਦਾ, ਉਹਨੂੰ ਵੀ ਲਾ ਦੇਣਾ ਤੇ ਆਪ ਵੀ ਲਾ ਦੇਣਾ। ਆਹ ਦੇਖੋ ਆਹ ਮੁੱਚੜ ਜਿਹਾ ਖਰਿਆ, ਇਹ ਤਿੰਨ ਸਾਲ ਪਹਿਲਾਂ ਸੁੱਕੀ ਸੀਗੀ ਇੱਥੇ। ਫਿਰ ਇੱਕ ਇਹਦੀ ਥਾਂ ਤੇ ਮੈਂ ਇੱਥੇ ਹੋਰ ਸੀ ਇੱਕ ਟਾਹਲੀ, ਉਹਦੀ ਜੜ ਪੱਟਤੀ ਤੇ ਆਹ ਨਵਾਂ ਪੌਦਾ ਲਾਇਆ ਹੈਗਾ, ਇਹ ਸਹੀ ਹੈਗਾ। ਫਿਰ ਆਹ ਦੇਖ ਲਓ ਆਜੋ ਵੱਟ ਤੇ ਆਹ ਸੁੱਕ ਰਹੀ ਹੈ। ਨਾਲੇ ਇਹਨਾਂ ਨੂੰ ਅੱਠ ਸਾਲ ਹੀ ਹੋਏ ਸੀ ਲਾਈਆਂ ਨੂੰ, ਆਹ ਸਾਰੇ ਅੱਠ ਅੱਠ ਸਾਲ ਦੇ ਬੱਚੇ ਨੇ ਆਹ ਪੌਦੇ, ਤੇ ਪਤਾ ਨਹੀਂ ਕਿਉਂ ਸੁੱਕਣ ਲੱਗ ਰਹੇ ਨੇਗੇ। ਇੱਥੇ ਮੁੱਚੜ ਜਿਹੇ ਰਹਿ ਗਏ, ਇੱਥੇ ਟਾਹਲੀ ਸੀਗੀ ਇੱਕ, ਉਹ ਵੀ ਸੁੱਕ ਗਈ। ਆਹ ਨਿੰਮ ਹੈ, ਗਾਂ ਫੇਰ ਆਹ ਟਾਹਲੀਆਂ ਨੇ, ਦੋ ਛੋਟੇ ਬੱਚੇ ਨੇਗੇ, ਐ ਧੁਰ ਤੱਕ ਆਪਣੇ ਉਹ ਲੱਗੇ ਹੋਏ ਨੇ ਦਰਖਤ। ਇੱਧਰੋਂ ਆਹ ਕਿੱਲਾ ਲੈਣ ਦੀ ਵੱਟ ਤੇ ਲੱਗੇ ਹੋਏ ਨੇਗੇ। ਮੇਰੇ ਮੇਰੇ ਚਾਰ ਕਿੱਲਿਆਂ ਦੇ ਆਲੇ ਦੁਆਲੇ ਕਮ ਸੇ ਕਮ ਪੈਂਤੀ ਚਾਲੀ ਦਰਖਤ ਲੱਗੇ ਹੋਏ ਸੀਗੇ, ਪਰ ਸੁੱਕੀ ਜਾਂਦੇ ਨੇ, ਹਰ ਸਾਲ ਸੁੱਕੀ ਜਾਂਦੇ ਨੇ, ਹਰ ਸਾਲ ਦੋ ਤਿੰਨ ਪੌਦੇ ਸੁੱਕ ਜਾਂਦੇ ਨੇਗੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਂ ਕੀ ਪਾਵਾਂ ਇਹ 'ਚ ਇਹ ਜਾਂ ਵੀ ਨਾ ਸੁੱਕਣ, ਪਤਾ ਨਹੀਂ ਤਾਂ ਕੀ ਕਾਰਨ ਹੈ। ਇਹ ਰਾਹ ਦੇ ਨਾਲ ਨਾਲ ਹੈ, ਨਾਲੇ ਇੱਧਰ ਥੱਲੇ ਝੋਨਾ ਲੱਗਦਾ, ਹਲੇ ਲਾਇਆ ਨਹੀਂ, ਬਾਕੀ ਸਾਰੇ ਕਿੱਲੇ ਲਾਤੇ, ਆ ਇੱਕ ਦੋ ਕਿੱਲੇ ਹੀ ਰਹਿੰਦੇ ਨੇ ਲਾਉਣ ਵਾਲੇ। ਤੇ ਲੇਬਰ ਨਹੀਂ ਮਿਲੀ ਹੈਗੀ ਨਾ, ਇੱਧਰ ਲੇਬਰ ਵੀ ਲੱਗ ਰਹੀ ਹੈਗੀ, ਲੇਬਰ ਲੱਗ ਰਹੀ ਝੋਨਾ ਲਾਉਣ। ਜਦੋਂ ਇਹਨਾਂ ਨੂੰ ਟਾਈਮ ਹੋਇਆ ਇੱਕ ਅੱਧੇ ਦਿਨ 'ਚ ਫਿਰ ਇਹ ਕਿੱਲਾ ਲਾ ਜਾਣਗੇ, ਫਿਰ ਪਾਣੀ ਛੱਡ ਕੇ ਫਿਰ ਹੀ ਕੱਦੂ ਕਰਾਂਗੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਵੀ ਇਹਨਾਂ 'ਚ ਮੈਂ ਕੀ ਪਾਵਾਂ ਹੈ ਜਾਂ ਜਿਹੜੇ ਨਾ ਸੁੱਕਣ। ਮੈਨੂੰ ਬੜਾ ਦੁੱਖ ਹੁੰਦਾ ਹੈਗਾ ਜਦੋਂ ਇਹ ਦਰਖਤ ਸੁੱਕਦੇ ਨੇਗੇ ਯਾਰ। ਆਹ ਨਿੰਮ ਹੈਗਾ, ਇਹਦਾ ਵੀ ਦੇਖੋ ਇੱਥੇ ਕਿਸੇ ਨੇ ਅੱਗ ਲਾਤੀ, ਕੱਖ ਕੰਡਾ ਜਿਹਾ ਸੀਗਾ ਜ਼ਿਆਦੇ, ਇਹਦਾ ਸਾਰਾ ਸੱਕ ਮੱਚ ਗਿਆ, ਪਤਾ ਲੱਗਿਆ ਨਹੀਂ ਹੈਗਾ ਮੈਨੂੰ, ਮੈਂ ਖੇਤ ਨਹੀਂ ਸੀਗਾ। ਦੇਖੋ ਇਹਦੀ ਜੜ 'ਚ ਅੱਗ ਲੱਗੀ ਹੋਈ ਹੈ, ਪਤਾ ਨਹੀਂ ਕਿਹੜਾ ਮਚਾ ਗਿਆ ਇਹ, ਬਹੁਤ ਵੱਡਾ ਪਾਪ ਕੀਤਾ। ਵਧੀਆ ਨਿੰਮ ਸੀਗਾ, ਕਈ ਸਾਲਾਂ ਦਾ ਖੜਿਆ, ਇਹ ਵੀ ਸੱਤ ਅੱਠ ਸਾਲਾਂ ਦਾ ਹੋ ਰਿਹਾ ਹੈਗਾ। ਆਹ ਦੇਖੋ ਸਾਰੇ ਆਪਣੇ ਰਾਹ ਦੇ ਨਾਲ ਨਾਲ ਆਪਣਾ ਵਾਹਣ ਹੈਗਾ, ਦੋਨੇ ਸਾਈਡ, ਇੱਧਰ ਵੀ ਇੱਧਰ ਵੀ, ਤੇ ਆਪਾਂ ਦਰਖਤ ਲਾ ਰੱਖੇ ਨੇਗੇ।